ਕਰਾ ਵੇਲੇ ਕਰਾਓ।
ਆਜੋ ਆਜੋ, ਇੱਧਰ ਖੜ ਤੂੰ ਕਰਾਵਾਂਗੇ। ਹਾਂਜੀ।
ਹਾਂ ਜੀ, ਕੀ ਸਾਈ ਦਾ ਫੜ ਲਾ ਬਾਈ ਤੂੰ।
ਕੋਲ ਹੀ ਆ, ਕੋਲ ਹੀ ਆ ਤੁਹਾਡੇ।
ਸਾਈ ਦਿਓ ਜੀ।
ਸਾਈ ਵੀ ਦੇਣੀ ਪੈਣੀ।
ਨਾ ਨਾ।
ਨਹੀਂ, ਪੈਸੇ ਦੇਣੇ ਪੈਣੇ ਆ ਸਾਈ ਕਾਹਦੀ?
ਉਹ ਲਓ ਸਾਈ ਫੜੋ, ਪੈਸੇ ਵੀ ਹੋਈ ਪੈਸੇ ਦੀ ਟੈਨਸ਼ਨ ਨਾ ਲਓ।
ਪੈਸੇ ਦੇ ਦਿਓ, ਨਹੀਂ ਸਾਈ ਜ਼ਰੂਰ ਦੇਣ।
ਲੈ ਫੜੋ ਜੀ।
ਕਿੰਨੇ ਲਾਏ ਨੇ ਤੂੰ ਬਾਈ?
ਮੈਂ ਅੱਠ ਹਜ਼ਾਰ।
ਥੋੜਾ ਯਾਰ।
ਹੱਥ ਲਾਓ ਨਾ।
ਹੱਥ ਲਾ ਲੈ ਲੈ, ਇਹ ਕਿਹੜਾ ਹਲਕੀ ਹੋਈ ਹੈ।
ਲੈ ਮੈਂ ਚੱਕ ਦੇਣਾ, ਥੱਕ ਗਿਆ ਹੋਣਾ ਸਵੇਰ ਦਾ।
ਖਾਤੀ ਆ।
ਆਹੋ। ਬੱਕਰੀ।
ਇਹ ਕਿੰਨੇ ਦੀ?
ਲਓ ਜੀ।
ਹਾਂਜੀ, ਕੋਈ ਨਹੀਂ।
ਨੌ ਹਜ਼ਾਰ ਰੁਪਏ ਲਓ ਜੀ।
ਹੈਂ, ਸਿੱਧੇ ਹਜ਼ਾਰ ਹੀ ਚੱਕਦੇ।
ਹਾਂ ਹਾਂ, ਐਦਾਂ ਹੀ ਚੱਕਦੇ ਹੁੰਦੇ ਆ।
ਬਹਿ
ਤੈਨੂੰ ਹਜੇ ਕਿਹੜਾ ਦੇਤੀ ਆ?
ਇਹਦੀ ਮਰਜ਼ੀ ਮੰਨਦਾ ਇਹ।
ਇੰਨਾ ਹੋਗਾ ਲਿਆ।
ਨਾ ਜੀ, ਨਹੀਂ ਨਹੀਂ।
ਹਾਂ, ਕੋਈ ਗੱਲ ਨਹੀਂ।
ਫਿਰ ਹੁਣ ਕਿਵੇਂ ਚੱਲੂ ਕੰਮ?
ਏਦਾਂ ਹੀ ਚੱਲਣਾ ਜਿੱਦਾਂ ਅੱਗੇ ਚੱਲਿਆ ਸੀ।
ਨਹੀਂ
ਇਹ ਉਹ
ਹੁਣ
ਐ ਨਹੀਂ।
ਥੋੜੀ ਹੈ ਬੱਕਰੀ ਥੋੜੀ।
ਇੱਥੇ ਹੁਣ ਆਪਾਂ ਕਿਹੜਾ ਰੂਲਰ ਫੇਰ।
ਇਸ ਤੋਂ ਉੱਪਰ ਤਾਂ ਪਤਾ ਹੈਗਾ ਤੁਹਾਨੂੰ, ਵੱਢ ਕੇ ਹੀ ਵੇਚਣੇ ਪੈਸੇ ਉਹਨਾਂ ਨਾਲ ਕੰਮ।
ਉਹ ਲੋਟ ਆ ਜਾਂਦੀ ਯਾਰ ਕੋਈ।
ਲੋੜ ਵਾਲੀ ਤਾਂ ਹੈ ਨਹੀਂ ਬੱਕਰੀ ਨਾ।
ਦੇਖ ਲਾ ਬਈ, ਇਹਦਾ ਤੈਨੂੰ ਚੱਲਦੇ ਫਿਰ ਲੈ ਲਾ, ਨਹੀਂ।
ਯਾਰ ਅਸੀਂ ਕਹੀਏ ਮੈਂ ਗੱਬਣਾ, ਤੂੰ ਕਹੀ ਮੈਂ ਨਹੀਂ, ਉਹਦਾ ਫਾਇਦਾ ਹੀ
ਨਹੀਂ ਨਹੀਂ ਨਹੀਂ,
ਜੋ ਕੁਛ ਆ ਸਾਹਮਣੇ ਖੜੀ ਆ।
ਨਹੀਂ ਆ। ਅਸੀਂ ਤਾਂ ਤੇਰੇ ਸਾਹਮਣੇ ਖੜੀ ਕੀਤੀ ਆ।
ਹਾਂ,
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਤੁਹਾ- ਤੁਹਾਡਾ ਕੋਈ
ਉਹ ਫੰਡਰ ਹੈ।
ਹੂੰ
ਹੈ ਨਹੀਂ ਉਹ।
ਫੰਡਰ ਹੀ ਹੈ।
ਹਾਂ।
ਉਹ ਤਾਂ ਦੇਖ ਲੈਤੀ।
ਹਾਂਜੀ, ਫਿਰ ਕਿਵੇਂ ਕਰੀਏ ਹੁਣ?
ਪੈਸੇ ਦਿਓ, ਬੱਕਰੀ ਲੈ ਜਾਓ, ਇਹ ਕੀ ਕਰਨਾ।
ਪੈਸੇ ਤਾਂ ਤੁਸੀਂ ਹੁਣ ਨੌ
ਅੰਕਲ ਦੇਣੀ ਆ ਹੁਣ ਬੱਕਰੀ?
ਕੋਈ ਨਹੀਂ ਯਾਰ, ਹਾਂ ਘੱਟ ਦੇ।
ਪੂਰੇ ਕਾਪੀ ਦੀ ਬੱਕਰੀ ਹੋ ਗਈ ਆ।
ਨਹੀਂ ਘੱਟ ਨਹੀਂ।
ਹੈਂ?
ਨਹੀਂ ਦੇ।
ਨਹੀਂ ਨਹੀਂ, ਉੱਥੇ ਦੇ ਦਾਂਗੇ, ਸਾਡੇ ਬਥੇਰੇ ਵੱਢਣ ਵਾਲੇ ਆ
ਉਹ ਨਹੀਂ ਨਹੀਂ।
ਕਿੱਥੇ ਹੀ?
ਜਿੱਥੇ ਪਿੰਡੋਂ ਆਏ ਆ।
ਉਹ ਨਹੀਂ ਜਾਂ ਛੱਡਾਂਗੇ ਬੱਕਰੇ ਕੋ, ਨੇ ਸੂਣ ਵਾਲੀ ਕਰ ਦੇਣੀ
ਹਾਂ।
ਬਹੁਤ ਆ ਜੀ ਵੱਡੀ ਚੀਜ਼ ਆ।
ਚਲੋ ਤੁਹਾਡੀ ਮਰਜ਼ੀ।
ਨਹੀਂ, ਦਸ ਹਜ਼ਾਰ ਦੀ ਨਹੀਂ ਦੇਣੀ। ਨਹੀਂ,
ਥਣ ਵੀ ਸਹੀ ਕਰ ਲਿਓ ਉਹਦਾ। ਥਣ ਵੀ ਵੱਡਿਆ ਪਿਆ।
ਜੋ ਉਹ ਸਾਰਾ ਕੁਛ ਆ ਵੀਰੇ, ਆਹ ਹੀ ਕੁਛ ਆ ਤੇਰੇ ਸਾਹਮਣੇ।
ਯਾਰ ਅਗਲੇ ਦਾ ਮਾਲ ਖੜਾ, ਆਪਾਂ ਕਿਹੜਾ ਲਾ ਕੇ ਲਿਆਏ ਆ।
ਲੱਗੀ ਹੋਊਗੀ ਅਸੀਂ ਸਾਡੇ ਵੀ ਤਾਂ ਤਾਰ ਲੱਗੀ ਹੋਈ ਆ। ਹਾਂ, ਜਿੱਦਾਂ ਆਹ ਤਾਰ ਲੱਗੀ ਨਾ ਸਾਡੇ ਵੀ ਲੱਗੀ ਆ।
ਤਾਰ ਲੱਗ ਗਈ ਆ ਮਾੜੀ ਮੋਟਾ, ਇੱਥੇ ਹੁਣ ਲੰਘਣ ਲੱਗੀਆਂ ਸੀ ਮਾਂ ਫੜੇ।
ਇਹ ਯਾਰ ਅਸੀਂ ਕਿਸੇ ਦਾ ਵੀ ਨਹੀਂ ਕਹਿੰਦੇ, ਜੋ ਹੈਗਾ ਤੁਸੀਂ ਇੱਥੇ ਦੇਖ ਲਓ।
ਕਿਹੜੀ ਆ?
ਸਾਈ ਨਹੀਂ ਕੋਈ ਕਹਿੰਦੇ ਵੀ ਆ ਜਾਂ ਆ।
ਇਧਰ ਵੀ ਰਸੋਲੀ ਕੇ ਥਣ ਵੀ ਖਰਾਬ ਹੈ।
ਚੱਲ ਕੋਈ ਨਾ, ਇਹਦਾ ਕੱਟ ਤੂੰ ਕਿਹੜਾ
ਜਾਂ ਤੂੰ ਕੱਟਣੀ ਹੈ ਯਾਰ ਇਹ।
ਜਾ ਕੇ ਹੈਗੀ ਤਾਂ ਵੱਢਣੀ ਆ।
ਉਹ ਯਾਰ ਪਹਿਲਾਂ ਸਾਰਾ ਕੁਝ ਹੀ ਹੁੰਦਾ ਨਾ,
ਆਹੋ।
ਜੋ ਜੋ ਦੁਕਾਨ ਤੇ ਬਾਕੀ ਸੋਨਾ ਬਣ ਜੂ ਯਾਰ ਇਹ।
ਮੁੜ ਕੇ ਇਹ ਝੱਟ ਤੱਕ ਸੋਹਣੀ ਹੋ ਜਾਣੀ ਆ।
ਦੱਸੋ ਜੀ, ਦੱਸੋ।
ਕਰ ਲੈ।
ਚੱਲ।
ਲੈ ਲਓ ਜੀ ਪੈਸੇ ਫਿਰ।
ਨਹੀਂ, ਦਸ ਹਜ਼ਾਰ ਥੋੜ੍ਹਾ।
ਹੈਂ?
ਨਹੀਂ, ਦਸ ਹਜ਼ਾਰ।
ਫਿਰ ਉਹ ਮਾਰਿਆ ਜਾਊ।
ਛੱਡੋ, ਨਹੀਂ।
ਪਰੇ ਖੜ, ਪਰੇ ਹੋ ਜਾ, ਬੱਕਰੀ ਖੜੀ ਰਹਿੰਦੇ।
ਬੱਕਰੀ ਤਾਂ ਖੜੀ ਹੈਗੀ ਤੁਹਾਡੇ ਕੋਲ।
ਲੱਖ ਫਿਰ ਹੁਣ ਕਿਸੇ ਟਿਕਾਣੇ ਤੇ ਦਾ ਜਾ।
ਪੰਜ ਸੌ ਘੱਟ ਦੇ ਦੇ।
ਵੀਹ ਤੋਂ ਨਾ ਹੀ ਨਹੀਂ ਪਤਾ ਮੈਨੂੰ ਮੰਗਿਆ ਕਰਨਾ ਹੈ।
ਨਾ।
ਕਿਹਨੇ ਮੰਗਿਆ ਕਿੰਨਾ ਜੀ?
ਪਤਾ ਨਹੀਂ, ਤੁਹਾਨੂੰ ਨਹੀਂ ਪਤਾ।
ਇਹਦਾ ਕੁਛ ਨਹੀਂ।
ਨਾ ਨਾ, ਸਾਨੂੰ ਨਹੀਂ ਪਤਾ ਹੈਗਾ।
ਨਹੀਂ, ਸਾਨੂੰ ਨਹੀਂ ਪਤਾ ਜੀ ਇਹ ਗੱਲ।
ਆਪਾਂ ਐਵੇਂ ਝੂਠ ਵੱਢੀ ਜਾਈ, ਫਾਇਦਾ ਕੀ ਹੈ?
ਫਿਰ ਤੁਸੀਂ ਪੈਸੇ ਐਵੇਂ ਲਾਈ ਜਾਂਦੇ ਵਪਾਰੀ ਤੁਸੀਂ, ਵਪਾਰੀ ਤੁਸੀਂ ਉਹਦਾ ਹੈਗੇ ਬੜੇ ਤਕੜੇ ਯਾਰ।
ਪੈਸਾ ਜੀ ਅਸੀਂ ਤਾਂ ਬਾਜ਼ਾਰ ਦੇ ਬ- ਬਈ ਨਹੀਂ, ਅਸੀਂ ਤਾਂ ਆਪਦੇ ਹਿਸਾਬ ਨਾਲ ਪੈਸੇ ਲਾਉਂਦੇ ਆ, ਵਜਨ ਦੇ ਹਿਸਾਬ ਨਾਲ ਪੈਸੇ ਲਾ ਰਹੇ ਆ।
ਇਹ ਤੈਨੂੰ ਵੀ ਨਹੀਂ ਮਾਰਦਾ, ਇਹਨੂੰ ਵੀ ਨਹੀਂ ਮਾਰਦਾ।
ਮੇਰੇ ਹਿਸਾਬ ਨਾਲ ਤਾਂ ਦੋ ਹਜ਼ਾਰ ਵਧੀ ਲੱਗੇ ਨੇ।
ਹਾਂ, ਇਹ ਆਪਦੇ ਵਜਨ ਦੇ ਹਿਸਾਬ ਦੇ ਪੈਸੇ ਲਾਦੇ ਵੀ ਜੇ ਤੁਹਾਡੀ ਵੱਧ ਵਿਕਦਾ ਵੇਚ ਲਓ।
ਕੋਈ ਗੱਲ ਨਹੀਂ ਹੈਗੀ।
ਨਹੀਂ, ਆਪਾਂ ਗੁੱਸਾ ਗੱਲਾਂ ਕੋਈ ਨਹੀਂ ਇਹ ਗੱਲ ਦੇ ਵਿੱਚ।
ਆਹ।
ਕੋਈ ਗੱਬ ਗੱਬਾ ਵੀ ਖੜਾ ਹੁੰਦਾ ਕੋਈ, ਇਹ ਕੀ ਪਤਾ ਮਗਰ ਹੀ ਖੜਾ ਹੋਵੇ ਜਾਂ ਕੋਈ ਮੂਹਰੇ ਖੜਾ ਹੋਵੇ।
ਫੜਾ ਦੇ ਫੜੇ ਜੇ। ਲੈ ਬਾਈ, ਫੜੇ। ਪੂਰੇ ਸਾਢੇ ਦਸ ਦੀ ਬੱਕਰੀ ਹੋ ਗਈ।
ਨਹੀਂ ਦੇ।
ਬੰਦ ਦੇ ਦੇ ਬਾਈ।
ਆ ਬੰਨ ਲਾ ਬਈ।
ਸਾਰਾ ਮੂੰਹ ਬੰਦ ਪਰ।
ਉਹ ਖੜਾ ਹੁੰਦਾ ਗੱਲ ਬਈ।
ਫੜੋ ਜੀ।
ਰਾਮੂ, ਏ ਰਾਮੂ, ਆ ਦੇਖੀ, ਆ ਦੇਖੀ ਰਾਮੂ।
ਕੋਈ ਨਹੀਂ।
ਪੈਸੇ ਲੱਗਦੇ ਤੂੰ ਦੇ ਦੇ ਜਾ।
ਅੰਕਲ, ਆਪ ਦੱਸ ਦੇ ਵੀ ਕਿੰਨੇ ਦੀ ਦੇਣੀ।
ਅਸੀਂ ਤੇ ਪੱਚੀ ਮੰਗਦੇ।
ਕੀ ਦਿੰਦੇ?
ਇਹ ਤਾਂ ਸਾਈ ਤਾਂ ਫੜ ਲਾ।
ਕਈ ਤਾਂ ਜਵਾਨ ਹੀ ਹੋ ਜੂ।
ਉਹ ਯਾਰ ਉਹ ਛੱਡ ਗੱਲ, ਜਿਹੜੀ ਗੱਲ ਹੀ ਕਰ ਲਈ ਫਿਰ।
ਆਪ ਤਾਂ ਮੈਨੂੰ ਪਤਾ।
ਜਿਹੜਾ ਐ ਨੀ ਭੱਜਦਾ ਨੀ ਬੰਦਾ, ਸਿਆਣਾ ਬੰਦਾ ਹੈ। ਦਸ ਕਹਿੰਦਾ ਜੀ।
ਵੇਚਣੀ ਨਹੀਂ ਆਪਾਂ,
ਕਿਸੀ ਵਾਲੀ।
ਵੇਚਣੀ ਨਹੀਂ।
ਫਿਰ ਹੁਣ ਕੀ ਕਰੀਏ?
ਚੱਲ ਚੱਲੀਏ।
ਵਕਤ ਜਾਣੀ ਹੈ, ਐ ਵੀ ਸੌਦਾ ਬਣ ਜੇ, ਚੰਗੀ ਗੱਲ ਹੈ।
ਚਲੋ ਮੇਲਾ ਹੋ
ਹੂੰ, ਚੱਲ ਕੋਈ ਨੀ।
ਚਲੋ ਜੀ, ਆਜੋ।
ਚੱਲ ਦੋ ਵੇਗੀਆਂ।